ਨਵਾਂਸ਼ਹਿਰ ਸ਼ੂਗਰ ਮਿੱਲ ਦਾ ਪਿੜਾਈ ਸੀਜ਼ਨ ਸ਼ੁਰੂ ਹੋ ਗਿਆ ਹੈ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਉਪਰੰਤ ਗੰਨਾ ਲੈ ਕੇ ਆਏ ਹੋਏ ਪਹਿਲੇ ਪੰਜ ਗੰਨਾ ਉਤਪਾਦਕਾਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ। ਸ਼ੂਗਰ ਮਿੱਲ ਦੇ ਡਾਇਰੈਕਟਰ ਅਤੇ ਜਨਰਲ ਮੈਨੇਜਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਗੰਨਾ ਮਿੱਲ ਦੀ ਪਿੜਾਈ ਸੀਜ਼ਨ ਥੋੜਾ ਲੇਟ ਹੈ, ਲੇਕਿਨ ਜਿੰਨਾ ਵੀ ਟਾਰਗੇਟ ਮਿੱਥਿਆ ਗਿਆ ਹੈ, ਉਹ ਗੰਨੇ ਦੀ ਪਿੜਾਈ ਕੀਤੀ ਜਾਵੇਗੀ। ਇਹ ਗੰਨੇ ਦੀ ਪਿੜਾਈ ਦਾ ਸੀਜ਼ਨ ਅਪ੍ਰੈਲ ਤੱਕ ਚੱਲੇਗਾ। ਪੈਸੇ ਦੀ ਵੀ ਕਮੀ ਕਿਸੇ ਕਿਸਾਨ ਨੂੰ ਨਹੀਂ ਆਉਣ ਦਿੱਤੀ ਜਾਵੇਗੀ।
ਸੁਜਿੰਦਰਪਾਲ ਸਿੰਘ।
ਜੀਐਮ ਹੋ ਤੁਸੀਂ ਇੱਥੇ?
ਹਾਂਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਸਰ, ਜਿਹੜਾ ਸ਼ੂਗਰ ਮਿਲ ਪਲਾਂਟ ਤੇ ਅਸੀਂ ਪਿੜਾਈ ਸੀਜ਼ਨ ਚਾਲੂ ਹੋਈ ਹੈ?
ਦੇਖੋ ਸਰ, ਜਦੋਂ ਅਸੀਂ ਇੱਥੇ ਜੁਆਇਨ ਕੀਤਾ, ਉੱਥੇ ਸਾਰਾ ਪਲਾਂਟ ਟੇਕ ਓਵਰ ਕੀਤਾ ਗਿਆ 1 ਸਤੰਬਰ ਤੋਂ। ਉਸ ਤੋਂ ਬਾਅਦ ਇਹਦੀ ਰਿਪੇਅਰ ਕਰਵਾਈ ਗਈ, ਉਹਦਾ ਬਜਟ ਸੈਂਕਸ਼ਨ ਕਰਵਾਇਆ ਗਿਆ ਸ਼ੂਗਰ ਫੈਡ ਤੋਂ। ਰਿਪੇਅਰ ਮੁਕੰਮਲ ਹੋ ਚੁੱਕੀ ਹੈ। ਜਿਹੜੇ ਵੀ ਜ਼ਰੂਰੀ ਕਾਗਜ਼ਾਤ ਪੂਰੇ ਕਰਨੇ ਸੀ ਇਹਨਾਂ ਦੇ, ਹੋਰ ਫਾਰਮੈਲਿਟੀਜ਼ ਪੂਰੀਆਂ ਕਰਨੀਆਂ ਸੀ, ਕਾਫੀ ਹੱਦ ਤੱਕ ਪੂਰੀਆਂ ਕਰ ਲਿੱਤੀਆਂ ਗਈਆਂ। ਅੱਜ ਇਹ ਪਲਾਂਟ ਤੁਹਾਡੇ ਸਾਹਮਣੇ ਸ਼ੁਰੂ ਕਰ ਦਿੱਤਾ ਗਿਆ। ਉਮੀਦ ਹੈ ਵੀ ਅੱਗੋਂ ਅੱਛਾ ਚੱਲੇਗਾ ਜੀ।
ਜੇ ਲਾਈਟ ਚਲੀ ਗਈ, ਬਿਜਲੀ ਕਨੈਕਸ਼ਨ ਹੈਗਾ ਜੀ?
ਉਹਦੇ ਵਾਸਤੇ ਅਸੀਂ ਬੈਕਅਪ ਪਲਾਨ ਸਾਰਾ ਤਿਆਰ ਕੀਤਾ ਹੋਇਆ। ਬਾਕੀ ਸਰਕਾਰ ਸਾਡੇ ਨਾਲ ਖੜੀ ਹੈ, ਉਹਨਾਂ ਵੱਲੋਂ ਵੀ ਪੂਰੀ ਸਹਿਯੋਗ ਮਿਲ ਰਿਹਾ। ਬਿਜਲੀ ਜਲਦੀ ਸ਼ੁਰੂ ਕਰ ਦਿੱਤੀ ਜਾਏਗੀ, ਜਦ ਤੱਕ ਅਸੀਂ ਟਰਬਾਈਨ ਤੇ ਲੋਡ ਪਾ ਕੇ ਤੇ ਚਲਾਵਾਂਗੇ ਜੀ।
ਕਿੰਨੀ ਦੇਰ ਦਾ ਆਇਆ ਪੀਰੀਅਡ, ਕਿੰਨੀ ਦੇਰ ਦਾ ਆਇਆ?
ਇਹ ਲਗਭਗ 35 ਲੱਖ ਕੁਇੰਟਲ ਗੰਨਾ ਅਸੀਂ ਪੀੜਾਂਗੇ, 135 ਦਿਨ ਲੱਗ ਜਾਂਦੇ ਆ ਜੀ ਉਹਦੇ 'ਚ।
ਕਿੰਨੀ ਤਰੀਕ ਤੱਕ ਚੱਲੂਗੀ ਇਹ ਪਹਿਲਾਂ?
ਇਹ ਆਮ ਤੌਰ ਤੇ ਅਪ੍ਰੈਲ ਦੇ ਵਿੱਚ ਬੰਦ ਹੁੰਦੀ ਹੈ ਜੀ, ਉਦੋਂ ਤੱਕ ਚੱਲੇਗੀ ਜੀ।
ਪਹਿਲੇ ਹੀ ਪੂਰਾ
ਗੰਨਾ ਪੂਰਾ ਪੀੜਿਆ ਜਾਏਗਾ ਔਰ ਪਿੜਾਈ ਸਮਰੱਥਾ ਦਾ ਪੂਰਾ ਯੂਜ਼ ਕੀਤਾ ਜਾਏਗਾ।
ਪਹਿਲੇ ਹੀ ਲੇਟ ਹੋ ਚੁੱਕਿਆ ਹੈ ਸਮੇਂ, ਜੋ ਨਵੰਬਰ ਨੂੰ ਸਟਾਰਟ ਹੁੰਦਾ ਸੀ, ਇਸ ਵਾਰ
ਤੁਹਾਨੂੰ ਪਤਾ ਸਾਰੀ ਹਾਲਾਤਾਂ ਦਾ, ਜੇ ਤਾਂ ਕੋਈ ਗੱਲ ਛੁਪੀ ਹੋਵੇ ਤਾਂ ਦੱਸੋ ਜੀ। ਇਹ ਪਲਾਂਟ ਨੂੰ ਤਿਆਰ ਕਰਨ 'ਚ ਵਕਤ ਲੱਗਿਆ, ਜਿਹੜਾ ਕਿ ਪਲਾਂਟ ਸਤੰਬਰ 'ਚ ਟੇਕ ਓਵਰ ਕਰਨ ਤੋਂ ਬਾਅਦ ਅਕਤੂਬਰ ਦੇ ਵਿੱਚ ਜਾ ਕੇ ਇਹਦੀ ਰਿਪੇਅਰ ਸ਼ੁਰੂ ਹੋਈ।
ਕਿਸਾਨਾਂ ਨੂੰ ਪਰੇਸ਼ਾਨੀ ਤਾਂ ਨਹੀਂ ਗੰਨਾ ਕਿਸਾਨ ਨੂੰ ਪਰੇਸ਼ਾਨੀ ਤਾਂ ਨਹੀਂ?
ਜਿਹੜਾ, ਹਾਂਜੀ। ਦੇਖੋ, ਮੈਨੂੰ ਪੂਰੀ ਉਮੀਦ ਹੈ ਜੀ, ਜਿਸ ਤਰ੍ਹਾਂ ਅਸੀਂ ਰਿਪੇਅਰ ਕੀਤੀ ਹੈ ਔਰ ਬਹੁਤ ਅੱਛੀ ਰਿਪੇਅਰ ਕੀਤੀ ਹੈ, ਕੋਈ ਇਹੋ ਜਿਹੀ ਦਿੱਕਤ ਨਹੀਂ ਕਿ ਪਹਿਲੇ ਨਾਲੋਂ ਜ਼ਿਆਦਾ ਕਪੈਸਿਟੀ ਆਪਾਂ ਯੂਟਿਲਾਈਜ਼ ਕਰਾਂਗੇ।
ਪੇਮੈਂਟ ਕਿੱਦਾਂ ਹੋਏਗਾ ਜੀ?
ਪੇਮੈਂਟ ਦਾ ਬਹੁਤ ਖਿਆਲ ਰੱਖਿਆ ਜਾਏਗਾ, ਇਹਦੇ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਏਗੀ ਔਰ ਨਾਲੋਂ ਨਾਲ ਹੀ ਪੇਮੈਂਟ ਕੀਤੀ ਜਾਏਗੀ।
ਪਿੜਾਈ ਸੀਜ਼ਨ ਸ਼ੁਰੂ ਹੋਈ ਹੈ।
ਹਾਂਜੀ, ਹਾਂਜੀ। ਹਾਂਜੀ, 56ਵਾਂ ਪਿੜਾਈ ਸੀਜ਼ਨ ਹੈ 2025 ਅਤੇ 26 ਅੱਜ ਚਾਲੂ ਹੋਇਆ। ਬੋਰਡ ਅਤੇ ਬੋਰਡ ਮੈਨੇਜਮੈਂਟ ਨੇ ਇਕੱਠੇ ਹੋ ਕੇ ਬਹੁਤ ਉਪਰਾਲੇ ਕੀਤੇ ਪਲਾਂਟ ਚਲਾਉਣ ਲਈ। ਸਰਕਾਰ ਦਾ ਵੀ ਇਸ ਵਿੱਚ ਚੰਗਾ ਰੋਲ ਰਿਹਾ ਸਾਡੇ ਲਈ। ਅੱਜ ਅਸੀਂ ਸਾਰੇ ਬੋਰਡ ਆਫ ਡਾਇਰੈਕਟਰ ਇਕੱਠੇ ਹੋ ਕੇ ਐਤਕੀ ਉਦਘਾਟਨ ਵੀ ਬੋਰਡ ਆਫ ਡਾਇਰੈਕਟਰ ਨੇ ਪਹਿਲੀ ਵਾਰ ਕੀਤਾ। ਮੈਂ ਲਗਾਤਾਰ 13 ਤੋਂ ਹੁਣ ਤੱਕ ਇੱਥੇ ਡਾਇਰੈਕਟਰ ਹਾਂ ਬੋਰਡ ਆਫ ਦਾ ਤੇ ਪਹਿਲਾਂ ਸ਼ੂਗਰ ਫੈਡ ਦਾ ਵੀ ਡਾਇਰੈਕਟਰ 5 ਸਾਲ ਰਿਹਾ। ਮੈਂ ਸਾਰੇ ਜ਼ਿਮੀਂਦਾਰਾਂ ਨੂੰ ਇਹੀ ਬੇਨਤੀ ਕਰਦਾ ਵੀ ਸਾਫ਼ ਸੁਥਰਾ ਗੰਨਾ ਲਿਆਉਣ ਤਾਂ ਕਿ ਸਾਡਾ ਪੜਾਈ ਸੀਜ਼ਨ ਚੰਗਾ ਚੱਲੇ ਤੇ ਰਿਕਵਰੀ ਚੰਗੀ ਆਵੇ, ਅਤੇ ਸਾਰੇ ਮੁਲਾਜ਼ਮਾਂ ਨੂੰ ਵੀ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਕੰਮ ਕਰਨ। ਇੰਨਾ ਹੀ ਕਹਿੰਦਾ ਹੋਇਆ ਮੈਂ ਫਿਰ ਮਦਦ।
ਟੀਚਾ ਕਿੰਨਾ ਹੈ ਜੀ?
ਟੀਚਾ ਸਾਡਾ 32 ਲੱਖ ਪੀੜਾਂਗੇ ਗੰਨਾ ਸੀ।
35 ਲੱਖ?
ਹਾਂਜੀ।
ਟੀਚਾ 35 ਲੱਖ?
ਹਾਂਜੀ। ਨਹੀਂ, 32 ਲੱਖ ਹੀ ਪੀੜਾਂਗੇ, 35 ਦਾ ਸਾਡਾ ਬੌਂਡ ਹੈਗਾ, 32 ਕੁ ਲੱਖ ਦਾ ਟੀਚਾ ਪੂਰਾ ਹੋਊ।
ਹੁਣ ਪਹਿਲੇ ਬਹੁਤ ਲੇਟ ਹੋ ਚੁੱਕਿਆ ਹੈ ਜੀ।
ਲੇਟ ਦਾ ਜੀ ਸਾਡਾ ਜਿਹੜਾ ਪਲਾਂਟ ਸੀ, ਇਹਦੀ ਮੇਨਟੇਨੈਂਸ ਨਹੀਂ ਸੀ ਹੋਈ ਸੀ। ਹੁਣ ਬਾਅਦ ਵਿੱਚ ਸਾਰੀ ਗੌਰਮੈਂਟ ਤੋਂ ਮਨਜ਼ੂਰੀ ਲੈ ਕੇ ਕੰਮ ਸਿਰੇ ਲੱਗਿਆ ਤਾਂ ਹੁਣ ਚਾਲੂ ਹੋ ਗਈ ਅੱਜ।
ਪਲਾਂਟ ਤਾਂ ਹੁਣ ਵੀ ਬੰਦ ਪਿਆ, ਪਲਾਂਟ ਚੱਲੀ ਨਹੀਂ ਹਲੇ।
ਨਹੀਂ, ਚੱਲ ਪਏਗਾ ਹੁਣੇ।
ਕਦੋਂ ਚੱਲਣਾ?
ਨਹੀਂ, ਹੁਣੇ ਚੱਲੂਗਾ, ਪਲਾਂਟ ਦੇ ਨਾਲ ਹੀ ਇਹ ਸਾਰਾ ਪ੍ਰੋਸੈਸ ਚੱਲਣਾ ਜੀ।
ਬੋਰਡ ਨੇ ਆਪਣੇ ਹੱਥ ਲੈ ਲਿਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪੜਾਈ ਸੀਜ਼ਨ 2025 2026 ਦੀ ਜਿਹੜੀ ਸ਼ੁਰੂਆਤ ਹੋ ਰਹੀ ਆ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਜਿਹੜੇ ਇੱਥੇ ਮੁਲਾਜ਼ਮ ਕੰਮ ਕਰਦੇ ਨੇ, ਖਾਸ ਤੌਰ ਤੇ ਨਾਈਟ ਡਿਊਟੀ ਜਿਹੜੇ ਕਰਦੇ ਨੇ, ਬੜਾ ਅੰਦਰ ਔਖਾ ਕੰਮ ਆ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਇਹ ਜਿਹੜਾ ਪੜਾਈ ਸੀਜ਼ਨ ਆ, ਇਹ ਬਹੁਤ ਵਧੀਆ ਲੰਘੇ। ਔਰ ਵਿਸ਼ੇਸ਼ ਤੌਰ ਤੇ ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਥੋੜਾ ਟਾਈਮ ਜਿਹੜੀ ਸਾਡੀ ਇਹ ਮਿੱਲ ਲੇਟ ਹੋ ਗਈ ਸੀ, ਉਹਨਾਂ ਨੇ ਇਸ ਕੰਮ ਵਿੱਚ ਬਹੁਤ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ।
35 ਲੱਖ। ਕਿੰਨਾ ਭਰਿਆ?
ਬੌਂਡ 35 ਲੱਖ ਦਾ ਜਿਹੜਾ ਟੀਚਾ ਆ, ਤੇ ਉਹਦੇ ਹਿਸਾਬ ਨਾਲ ਜਿੰਨਾ ਵੀ ਪੀੜਸ ਹੋਊਗਾ, 35 ਲੱਖ ਦਾ ਟੀਚਾ ਆ।
35 ਪੀੜਾਂਗੇ ਐਤਕੀ ਜੀ, ਮਿੱਲ ਵਧੀਆ ਰਿਪੇਅਰ ਹੋਈ ਆ।
ਹਾਂਜੀ।
ਪਿਛਲੇ ਵਾਰ ਕਮ ਤਾਂ ਨਹੀਂ ਹੋਏਗਾ ਜੀ?
ਹਾਂਜੀ।
ਜੇ ਪਿਛਲੇ ਵਾਰ ਕੱਟ ਹੋ ਗਿਆ ਸੀ, ਇਸ ਵਾਰ ਕੱਟ ਨਹੀਂ ਹੋਣਾ ਨਾ?
ਨਹੀਂ, ਨਹੀਂ।
ਨਹੀਂ, ਨਹੀਂ ਜੀ।
ਮਸ਼ੀਨ ਚੱਲੂਗਾ ਜੀ?
ਹਾਂਜੀ।
ਪਲਾਂਟ ਚੱਲੂਗਾ ਵਧੀਆ ਸੇ?
ਪਲਾਂਟ ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ, ਜੀਐਮ ਸਾਹਿਬ ਨੇ ਵੀ ਬੜੀ ਕੋਸ਼ਿਸ਼ ਕਰੀ ਆ, ਮੈਨੇਜਮੈਂਟ ਨੇ ਵੀ, ਬਾਕੀ ਉਹ ਪਰਮਾਤਮਾ ਦੇ ਵੱਸ ਆ। ਬਹੁਤ ਵੱਡੀ ਫੈਕਟਰੀ ਆ, ਸਮੱਸਿਆ ਵੀ ਆਣੀ ਆ, ਕਿਉਂਕਿ ਸਾਡੇ ਇੱਕ ਘਰ ਦਾ ਜੇ ਬਲਬ ਵੀ ਖਰਾਬ ਹੋ ਜਾਵੇ, ਉਹ 'ਚ ਵੀ ਸਮੱਸਿਆ ਆਉਂਦੀ ਹੈ, ਵੀ ਬਹੁਤ ਵੱਡੀ ਫੈਕਟਰੀ ਆ, ਇਹ ਵੱਡੀ ਆ ਦੂਜੀ। ਪਰਮਾਤਮਾ ਕਿਰਪਾ ਕਰੂਗਾ, ਇਹ ਸੀਜ਼ਨ ਜਿਹੜਾ ਵਧੀਆ ਪੜਾਈ ਹੋਊ।
ਬਿਜਲੀ ਪਲਾਂਟ ਦਾ ਕਿੰਨਾ ਕਨੈਕਸ਼ਨ ਕੱਟਿਆ ਹੋਇਆ ਹੈ?
ਉਹ ਪ੍ਰਬੰਧ ਇਹਨਾਂ ਨੇ ਕਰ ਲਿਆ ਜੀ ਮੌਕੇ ਤੇ, ਅੱਗੇ ਦਾ ਜੋ ਵੀ ਹੋਊਗਾ ਇਹ ਕਰ ਲੈਣਗੇ। ਇਸ ਟਾਈਮ ਜਿਹੜਾ ਉਹਨਾਂ ਨੇ ਪ੍ਰਬੰਧ ਕਰ ਲਿਆ ਜਨਰੇਟਰ ਦੇ ਨਾਲ ਜੀ।
ਜਨਰੇਟਰ ਕਿੰਨਾ ਹਾਰਸ ਪਾਵਰ ਦਾ ਹੈ ਜੀ?
ਹਾਂਜੀ।
ਕਿੰਨਾ ਹਾਰਸ ਪਾਵਰ ਦਾ ਹੈਗਾ ਜਨਰੇਟਰ?
ਜਨਰੇਟਰ ਜੀ, ਉਹ ਜੀਐਮ ਸਾਹਿਬ ਪੂਰਾ ਇਹਦਾ ਦੱਸ ਸਕਦੇ ਆ ਜੀ।
1500 ਕਿਲੋ ਵਾਟ ਦਾ।
ਹਾਂਜੀ, ਤੇ ਪਰ ਉਹਨਾਂ ਨੇ ਜਿਹੜਾ ਪ੍ਰਬੰਧ ਕਰ ਲਿਆ ਆ ਕਿ ਸਾਨੂੰ ਆਸ ਆ ਕੋਈ ਜ਼ਿਮੀਂਦਾਰਾਂ ਨੂੰ ਸਮੱਸਿਆ ਨਹੀਂ ਆਊਗੀ।
ਹੋਇਆ। ਬੋਰਡ ਅਤੇ ਮੈਨੇਜਮੈਂਟ ਨੇ ਇਕੱਠੇ ਹੋ ਕੇ ਬਹੁਤ ਉਪਰਾਲੇ ਕੀਤੇ ਪਲਾਂਟ ਚਲਾਉਣ ਲਈ। ਸਰਕਾਰ ਦਾ ਵੀ ਇਸ ਵਿੱਚ ਚੰਗਾ ਰੋਲ ਰਿਹਾ ਸਾਡੇ ਲਈ। ਅੱਜ ਅਸੀਂ ਸਾਰੇ ਬੋਰਡ ਆਫ ਡਾਇਰੈਕਟਰ ਇਕੱਠੇ ਹੋ ਕੇ ਐਤਕੀ ਕੀਤਾ। ਮੈਂ ਲਗਾਤਾਰ 13 ਤੋਂ ਹੁਣ ਤੱਕ ਇੱਥੇ ਡਾਇਰੈਕਟਰ ਹਾਂ ਬੋਰਡ ਆਫ ਦਾ ਤੇ ਪਹਿਲਾਂ ਸ਼ੂਗਰ ਫੈਡ ਦਾ ਵੀ ਡਾਇਰੈਕਟਰ 5 ਸਾਲ ਰਿਹਾ। ਮੈਂ ਸਾਰੇ ਜ਼ਿਮੀਂਦਾਰਾਂ ਨੂੰ ਇਹੀ ਬੇਨਤੀ ਕਰਦਾ ਵੀ ਸਾਫ਼ ਸੁਥਰਾ ਗੰਨਾ ਲਿਆਉਣ ਤਾਂ ਕਿ ਸਾਡਾ ਪੜਾਈ ਸੀਜ਼ਨ ਚੰਗਾ ਚੱਲੇ ਤੇ ਰਿਕਵਰੀ ਚੰਗੀ ਆਵੇ, ਅਤੇ ਸਾਰੇ ਮੁਲਾਜ਼ਮਾਂ ਨੂੰ ਵੀ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਕੰਮ ਕਰਨ।
ਇੰਨਾ ਹੀ ਕਹਿੰਦਾ ਹੋਇਆ ਮੈਂ ਫਿਰ।
ਟੀਚਾ ਕਿੰਨਾ ਹੈ ਜੀ?
ਟੀਚਾ ਸਾਡਾ 32 ਲੱਖ ਪੀੜਾਂਗੇ ਗੰਨਾ ਸੀ।
35 ਲੱਖ?
ਹਾਂਜੀ।
ਟੀਚਾ 35 ਲੱਖ।
ਤੇ 32 ਲੱਖ ਹੀ ਪੀੜਾਂਗੇ, 35 ਦਾ ਸਾਡਾ ਬੌਂਡ ਹੈਗਾ, 32 ਕੁ ਲੱਖ ਦਾ ਟੀਚਾ ਪੂਰਾ।
ਹੁਣ ਪਹਿਲੇ ਬਹੁਤ ਲੇਟ ਹੋ ਚੁੱਕਿਆ ਹੈ ਜੀ।
ਲੇਟ ਦਾ ਜੀ ਸਾਡਾ ਜਿਹੜਾ ਪਲਾਂਟ ਸੀ, ਇਹਦੀ ਮੇਨਟੇਨੈਂਸ ਨਹੀਂ ਸੀ ਹੋਈ ਸੀ। ਹੁਣ ਬਾਅਦ ਵਿੱਚ ਸਾਰੀ ਗੌਰਮੈਂਟ ਤੋਂ ਮਨਜ਼ੂਰੀ ਲੈ ਕੇ ਕੰਮ ਸਿਰੇ ਲੱਗਿਆ ਤਾਂ ਹੁਣ ਚਾਲੂ ਹੋ ਗਈ ਆ।
ਪਲਾਂਟ ਤਾਂ ਹੁਣ ਵੀ ਬੰਦ ਪਿਆ, ਪਲਾਂਟ ਚੱਲੀ ਨਹੀਂ ਹਲੇ।
ਨਹੀਂ, ਚੱਲ ਪਏਗਾ ਉਹ।
ਕਦੋਂ ਚੱਲਣਾ?
ਨਹੀਂ, ਹੁਣੇ ਚੱਲੂ, ਪਲਾਂਟ ਦੇ ਨਾਲ ਹੀ ਇਹ ਸਾਰਾ ਪ੍ਰੋਸੈਸ ਚੱਲਣਾ ਜੀ।
ਮੈਂ ਆਪਣੇ ਹੱਥ
ਪੜਾਈ ਸੀਜ਼ਨ 2025 2026 ਦੀ ਜਿਹੜੀ ਸ਼ੁਰੂਆਤ ਹੋ ਰਹੀ ਆ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਜਿਹੜੇ ਇੱਥੇ ਮੁਲਾਜ਼ਮ ਕੰਮ ਕਰਦੇ ਨੇ, ਖਾਸ ਤੌਰ ਤੇ ਨਾਈਟ ਡਿਊਟੀ ਜਿਹੜੇ ਕਰਦੇ ਨੇ, ਬੜਾ ਅੰਦਰ ਔਖਾ ਕੰਮ ਆ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਜਿਹੜਾ ਪੜਾਈ ਸੀਜ਼ਨ ਆ ਇਹ ਬਹੁਤ ਵਧੀਆ ਲੰਘੇ। ਔਰ ਵਿਸ਼ੇਸ਼ ਤੌਰ ਤੇ ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਥੋੜਾ ਟਾਈਮ ਜਿਹੜੀ ਸਾਡੀ ਇਹ ਮਿੱਲ ਲੇਟ ਹੋ ਗਈ ਸੀ, ਉਹਨਾਂ ਨੇ ਇਸ ਕੰਮ ਵਿੱਚ ਬਹੁਤ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨਾ ਬੌਂਡ ਭਰਿਆ ਜੀ ਇਸ ਵਾਰ?
ਹਾਂਜੀ।
ਬੌਂਡ ਕਿੰਨਾ ਭਰਿਆ?
ਬੌਂਡ 35 ਲੱਖ ਦਾ ਜਿਹੜਾ ਟੀਚਾ ਆ, ਤੇ ਉਹਦੇ ਹਿਸਾਬ ਨਾਲ ਜਿੰਨਾ ਵੀ ਪੀੜਸ ਹੋਊਗਾ, 35 ਲੱਖ ਦਾ ਟੀਚਾ ਆ।
35 ਪੀੜਾਂਗੇ ਐਤਕੀ ਜੀ ਮਿੱਲ।
ਪੂਰਾ ਹੋਏਗਾ?
ਹਾਂਜੀ।
ਪਿਛਲੇ ਵਾਂਗੂ ਕਮ ਤਾਂ ਨਹੀਂ ਹੋਏਗਾ ਜੀ?
ਹਾਂਜੀ।
ਜਿੱਦਾਂ ਪਿਛਲੇ ਵਾਰ ਕੱਟ ਹੋ ਗਿਆ ਸੀ, ਇਸ ਵਾਰ ਕੱਟ ਨਹੀਂ ਹੋਣਾ ਨਾ?
ਨਹੀਂ, ਨਹੀਂ।
ਨਹੀਂ, ਨਹੀਂ ਜੀ।
ਹੁਣ ਮਸ਼ੀਨ ਚੱਲੂਗਾ ਜੀ?
ਹਾਂਜੀ।
ਪਲਾਂਟ ਚੱਲੂਗਾ ਵਧੀਆ ਸੇ?
ਪਲਾਂਟ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ, ਜੀਐਮ ਸਾਹਿਬ ਨੇ ਵੀ ਬੜੀ ਕੋਸ਼ਿਸ਼ ਕਰੀ ਆ, ਮੈਨੇਜਮੈਂਟ ਨੇ ਵੀ। ਬਾਕੀ ਉਹ ਪਰਮਾਤਮਾ ਦੇ ਵੱਸ ਆ। ਬਹੁਤ ਵੱਡੀ ਫੈਕਟਰੀ ਆ, ਸਮੱਸਿਆ ਵੀ ਆਉਣੀ ਆ, ਕਿਉਂਕਿ ਸਾਡੇ ਇੱਕ ਘਰ ਦਾ ਜੇ ਬਲਬ ਵੀ ਖਰਾਬ ਹੋ ਜਾਵੇ, ਉਹ 'ਚ ਵੀ ਸਮੱਸਿਆ ਆਉਂਦੀ ਹੈ, ਵੀ ਬਹੁਤ ਵੱਡੀ ਫੈਕਟਰੀ ਆ, ਵੱਡੀ ਆ ਦੂਜੀ। ਪਰਮਾਤਮਾ ਕਿਰਪਾ ਕਰੂਗਾ, ਇਹ ਸੀਜ਼ਨ ਜਿਹੜਾ ਵਧੀਆ ਪੜਾਈ।
ਬਿਜਲੀ ਪਲਾਂਟ ਦਾ ਕਿੱਦਾਂ ਕਨੈਕਸ਼ਨ ਕੱਟਿਆ ਹੋਇਆ ਹੈ?
ਉਹ ਪ੍ਰਬੰਧ ਇਹਨਾਂ ਨੇ ਕਰ ਲਿਆ ਜੀ ਮੌਕੇ ਤੇ, ਅੱਗੇ ਦਾ ਜੋ ਵੀ ਹੋਊਗਾ ਇਹ ਕਰ ਲੈਣਗੇ। ਇਸ ਟਾਈਮ ਜਿਹੜਾ ਉਹਨਾਂ ਨੇ ਪ੍ਰਬੰਧ ਕਰ ਲਿਆ ਜਨਰੇਟਰ ਦੇ ਨਾਲ ਜੀ।
ਜਨਰੇਟਰ ਕਿੰਨਾ ਹਾਰਸ ਪਾਵਰ ਦਾ ਹੈ ਜੀ?
ਹਾਂਜੀ।
ਕਿੰਨਾ ਹਾਰਸ ਪਾਵਰ ਦਾ ਹੈਗਾ ਜਨਰੇਟਰ?
ਜਨਰੇਟਰ ਜੀ, ਉਹ ਜੀਐਮ ਸਾਹਿਬ ਪੂਰਾ ਇਹਦਾ ਦੱਸ ਸਕਦੇ ਆ ਜੀ।
1500 ਕਿਲੋ ਵਾਟ ਦਾ।
ਹਾਂਜੀ, ਤੇ ਪਰ ਉਹਨਾਂ ਨੇ ਜਿਹੜਾ ਪ੍ਰਬੰਧ ਕਰ ਲਿਆ ਆ ਕਿ ਸਾਨੂੰ ਆਸ ਆ ਕੋਈ ਜ਼ਿਮੀਂਦਾਰਾਂ ਨੂੰ ਸਮੱਸਿਆ ਨਹੀਂ ਆਊਗੀ।
ਗਾਵੈ ਕੋ ਤਾਣ ਵਿਗਸੈ ਤਾਣ, ਗਾਵੈ ਕੋ ਬਾਤ ਜਾਣੈ ਆਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਕੋ ਦੇਹ। ਗਾਵੈ ਕੋ ਜਾਪੇ ਦਿਸੈ ਦੂਰ, ਗਾਵੈ ਕੋ ਵੇਖੇ ਆਦਰਾ ਦੂਰ। ਕਥਨਾ ਕਥੀ ਨਾਵੈ ਕੋਟ, ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਲਗ ਪਾਹੇ, ਜੁਗੰਤਰ ਗਾਈ ਗਵਾਏ। ਆਖਿਆ ਮੰਗੈ ਦੇ ਲੈ ਦਾਨ ਕਰੇ ਦਾਤਾਰ। ਫਿਰ ਕਹਿ ਕੇ ਰਖਿਆ ਜਿਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲਿਆ ਜਿਤ ਸੰਗ ਧਰੇ ਪਿਆਰ। ਆਵੈ ਕਪੜਾ ਨਦਰੀ ਮੁਖ ਦੁਆਰ। ਨਾਨਕ ਆਵੈ ਜਾਣੀਐ ਸਭ ਆਪੇ ਸਚਿਆਰ, ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਸਭ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਸਮਾਈ, ਗੁਰੂ ਸਤਿਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਜੇ ਜਾਣਾ ਆਖਾ ਨਾਹੀ ਕਹਿਣਾ ਕਥ ਨ ਜਾਏ, ਗੁਰਾਂ ਕੀ ਕਹੇ ਜਾਏ।
ਸਰਦਾਰ ਭਗਤ ਸਿੰਘ।
ਬੀਬੀ ਜੀ।